ਅਪ੍ਰੇਸ਼ਨ ਪ੍ਰਹਾਰ ਦੇ ਤਹਿਤ ਜਿਹੜਾ ਸੀਨੀਅਰ ਅਫਸਰ ਵੱਲੋਂ ਜਿਹੜਾ ਵੀ ਟਾਸਕ ਦਿੱਤਾ ਜਾਂਦਾ, ਉਹ ਸਵੇਰ ਦੇ ਅਸੀਂ ਵੱਖ-ਵੱਖ ਜਿਹੜੇ ਆ ਉਹ ਟਾਸਕ ਜਿਹੜੇ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਅਸੀਂ ਰਾਉਂਡ ਅਪ ਜਿਹੜੇ ਕੀਤੇ ਆ, ਜਿਹੜੇ ਕੋਈ ਬਾਹਰ ਤੋਂ ਆਏ ਸੀ ਔਰ ਆਪਣਾ ਫਿਲਹਾਲ ਪ੍ਰੋਪਰ ਐਡਰੈਸ ਨਹੀਂ ਦੱਸ ਰਹੇ, ਉਹਨਾਂ ਨੂੰ ਆਪਾਂ ਰਾਉਂਡ ਅਪ ਕਰਕੇ ਉਹਨਾਂ ਦਾ ਅਧਿਕਾਰ ਆਧਾਰ ਕਾਰਡ ਵਗੈਰਾ ਚੈੱਕ ਕਰਾਂਗੇ।
ਪੰਜਾਬ ਸਰਕਾਰ ਦੀਆਂ ਦੋ ਹਦਾਇਤਾਂ ਮੁਤਾਬਕ ਇਹ ਆਪਰੇਸ਼ਨ ਚੱਲ ਰਿਹਾ।
ਹੂੰ ਜੀ
ਜੋ ਸ਼ੱਕੀ ਬੰਦੇ ਆ, ਉਹਨਾਂ ਨੂੰ ਰੌਂਡ ਕਰਕੇ ਇਹਦੀ ਪੁੱਛ ਕੀਤੀ ਜਾਊਗੀ।
ਹੂੰ ਹੂੰ
ਜੋ ਵਹੀਕਲਾਂ ਦੇ ਮਤਲਬ ਕਾਗਜ਼ ਨਹੀਂ ਗੇ, ਉਹ ਇੰਪਾਊਂਡ ਕੀਤੇ ਜਾਣਗੇ।
ਜੀ ਹੂੰ
ਚੰਗੀ ਬਰੀਕੀ ਪੁੱਛ ਕੀਤੀ ਹੈ, ਜੋ ਕੋਈ ਬਰਾਮਦ ਹੋ ਗਈ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਸੋ ਸਤਿ ਸ਼੍ਰੀ ਅਕਾਲ ਜੀ, Saanjh Tv ਦੇਖ ਰਹੇ ਹੋ, ਜਿੱਥੇ ਕਿ ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ ਦਾ ਦੂਜਾ ਪੜਾਅ ਚੱਲ ਰਿਹਾ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਹੁਣਾਂ ਦੇ ਵੱਲੋਂ ਜਿਹੜੇ ਹੁਕਮ ਆਏ ਸੀਗੇ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਨਸ਼ਾ ਤਸਕਰ ਨੇ ਜਾਂ ਜਿੰਨੇ ਵੀ ਗੈਂਗਸਟਰ ਨੇ, ਉਸ ਨੂੰ ਗੈਂਗਸਟਰਵਾਦ ਨੂੰ ਖਤਮ ਕਰਨਾ, ਉਸੇ ਚੱਲਦੇ ਫਗਵਾੜਾ ਵਿੱਚ ਦੇਖ ਸਕਦੇ ਹੋ ਕਿ ਇਸ ਸਮੇਂ ਆਪਰੇਸ਼ਨ ਪ੍ਰਹਾਰ ਦਾ ਦੂਜੇ ਪੜਾਅ ਦੀ ਜਿਹੜੀ ਪੂਰੀ ਕਾਰਵਾਈ ਚੱਲ ਰਹੀ ਹੈ। ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਤੇ ਇਸ ਸਮੇਂ ਚੈਕਿੰਗ ਜਿਹੜੀ ਚੱਲ ਰਹੀ ਹੈ, ਜਿੰਨੇ ਵੀ ਸ਼ੱਕੀ ਇਲਾਕੇ ਨੇ ਜਾਂ ਜਿਹੜੇ ਸ਼ੱਕੀ ਲੋਕ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਪ੍ਰੂਫ ਕਿ ਕਿੱਥੋਂ ਆਏ ਨੇ, ਕੌਣ-ਕੌਣ ਇਹ ਲੋਕ ਨੇ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਮੁਹਿੰਮ ਦੇ ਤਹਿਤ ਪੁਲਿਸ ਪ੍ਰਸ਼ਾਸਨ ਆਪਣਾ ਪੂਰਾ ਮੁਸਤੈਦੀ ਨਾਲ ਆਪਣੀ ਜਿਹੜੇ ਕੰਮ ਕਰਦੇ ਹੋਏ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿ ਚੈਕਿੰਗ ਕੀਤੀ ਜਾ ਰਹੀ ਹੈ, ਪੂਰੀ ਪੁੱਛਗਿੱਛ ਹੋ ਰਹੀ ਹੈ। ਸੋ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Saanjh Tv ਦੇਖ ਸਕਦੇ ਹੋ ਕਿ ਸਰੋ ਇਹ ਦੇਖ ਸਕਦੇ ਹੋ ਜੀ। ਸੋ ਤੁਹਾਨੂੰ ਇਹ ਫਗਵਾੜਾ ਦੀਆਂ ਤਸਵੀਰਾਂ ਦਿਖਾ ਰਿਹਾ, ਨਾਲ ਨਾਲ ਲਿਓ ਜੀ ਜਲਦੀ, ਕਿ ਜਿੱਥੇ ਪੁਲਿਸ ਪ੍ਰਸ਼ਾਸਨ ਦਾ ਇਹ ਆਪਰੇਸ਼ਨ ਜਿਹੜਾ ਚੱਲ ਰਿਹਾ, ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਜੀ, ਜਿੱਥੇ ਕਿ ਪੂਰੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਸਮੇਂ ਕਿ ਚੈਕਿੰਗ ਚੱਲ ਰਹੀ ਹੈ, ਗੱਲਬਾਤ ਹੋ ਰਹੀ ਹੈ, ਲੋਕਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਜਿਹੜੇ ਸ਼ੱਕੀ ਨੇ ਉਹਨਾਂ ਦੀ ਚੈਕਿੰਗ ਹੋ ਰਹੀ ਹੈ ਤੇ ਇਹ ਤਸਵੀਰਾਂ ਦੇਖ ਸਕਦੇ ਹੋ। ਇਸ ਸਮੇਂ ਅਸੀਂ ਫਗਵਾੜਾ ਦੇ ਜਿਹੜੇ ਹਾਈਲਾਈਟਡ ਏਰੀਆਜ਼ ਨੇ, ਉੱਥੇ ਜਾ ਕੇ ਪੁਲਿਸ ਆਪਣਾ ਪੂਰਾ ਪੂਰਾ ਕੰਮ ਕਰ ਰਹੀ ਹੈ ਮੁਸਤੈਦੀ ਦੇ ਨਾਲ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੀ ਹਾਂ ਜੀ ਇਸ ਸਮੇਂ। ਸੋ ਇੱਧਰ ਦੇਖ ਸਕਦੇ ਹੋ ਜੀ, ਜਿੱਥੇ ਕਿ ਆਪਰੇਸ਼ਨ ਮੁਹਿੰਮ ਦੇ ਤਹਿਤ ਇੱਧਰ ਸਾਹਿਬ ਹੁਣੇ ਆਪਣੀ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਨੇ, ਕਿਉਂਕਿ ਚੈਕਿੰਗ ਹੋ ਰਹੀ ਹੈ। ਜਿਹੜੇ ਹਾਈਲਾਈਟਡ ਏਰੀਆਜ਼ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਹਾਂ ਕਿ ਹਾਂਜੀ, ਜਿੱਥੇ ਜਿੱਥੇ ਸ਼ੱਕ ਉਹਨਾਂ ਨੂੰ ਨਜ਼ਰ ਆਉਂਦਾ ਹੈ, ਪ੍ਰਸ਼ਾਸਨ ਦੇ ਵੱਲੋਂ ਇਹ ਪੂਰੀ ਮੁਹਿੰਮ ਚੱਲ ਰਹੀ ਹੈ। ਇੱਧਰ ਦੇਖ ਸਕਦੇ ਹੋ ਜੀ, ਪ੍ਰਸ਼ਾਸਨ ਪੂਰਾ ਪਹੁੰਚਿਆ ਹੋਇਆ, ਡੀਐਸਪੀ ਸਾਹਿਬ ਖੁਦ ਮੌਜੂਦ ਨੇ, ਉਹਨਾਂ ਦੇ ਨਾਲ ਉੱਚ ਅਧਿਕਾਰੀ ਜਿੰਨੇ ਵੀ ਨੇ ਉਹ ਹੀ ਆਏ ਹੋਏ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਜਿੱਥੇ ਕਿ ਫਗਵਾੜਾ ਦੇ ਪਹਿਚਾਨ ਨਗਰ ਪਹੁੰਚੇ ਆ। ਮੇਰੇ ਨਾਲ ਫਗਵਾੜਾ ਤੋਂ ਡੀਐਸਪੀ ਭਾਰਤ ਭੂਸ਼ਣ ਜੀ ਮੌਜੂਦ ਨੇ। ਸਰ, ਇਹ ਜਿਹੜਾ ਆਪਰੇਸ਼ਨ ਕੀਤਾ ਜਾ ਰਿਹਾ, ਇਹਦੇ ਤਹਿਤ ਅੱਜ ਕੀ ਕੁਝ ਮਿਲਿਆ ਜਾਂ ਕਿਹੜੀ ਕਿਹੜੀ ਚੈਕਿੰਗਸ ਹੋਈਆਂ ਨੇ ਜੀ?
ਆਪਰੇਸ਼ਨ ਪ੍ਰਹਾਰ ਦੇ ਤਹਿਤ ਜਿਹੜਾ ਸੀਨੀਅਰ ਅਫਸਰ ਵੱਲੋਂ ਜਿਹੜਾ ਵੀ ਟਾਸਕ ਦਿੱਤਾ ਜਾਂਦਾ, ਉਹ ਸਵੇਰ ਦੇ ਅਸੀਂ ਵੱਖ-ਵੱਖ ਜਿਹੜੇ ਆ ਉਹ ਟਾਸਕ ਜਿਹੜੇ ਕਰ ਰਹੇ ਹਾਂ।
ਜੀ।
ਤੇ ਅੱਜ ਜਿਹੜਾ ਹੁਣ ਸ਼ਾਮ ਦਾ ਇੱਕ ਟਾਸਕ ਸੀ ਕਿ ਕੈਸੋ ਆਪਰੇਸ਼ਨ ਜਿਹੜਾ ਪਹਿਚਾਣ ਨਗਰ 'ਚ ਕੀਤਾ ਜਾਵੇ।
ਜੀ ਜੀ ਜੀ
ਉਸੇ ਸੰਬੰਧ ਵਿੱਚ ਜਿਹੜੀਆਂ ਕਾਫੀ ਆਪਾਂ ਛੇ ਸੱਤ ਟੀਮਾਂ ਬਣਾ ਕੇ ਤੇ ਆਪਾਂ ਇਹ ਕੈਸੋ ਆਪਰੇਸ਼ਨ ਜਿਹੜਾ ਕਰ ਰਹੇ ਹਾਂ।
ਜੀ ਸਰ, ਇੱਥੋਂ ਕੁਝ ਮਿਲਿਆ, ਕੋਈ ਬਰਾਮਦਗੀ ਹੋਈ ਜੀ? ਕਿਉਂਕਿ ਚੈਕਿੰਗਸ ਵੀ ਹੋ ਰਹੀਆਂ ਨੇ, ਅਸੀਂ ਦੇਖੀਆਂ ਨੇ, ਤੇ ਇੱਥੋਂ ਪਹਿਲਾਂ ਵੀ ਬਹੁਤ ਕੁਝ ਸਬੂਤ ਜਿਹੜੇ ਮਿਲਦੇ ਰਹੇ ਨੇ। ਅੱਜ ਇਹ ਆਪਰੇਸ਼ਨ ਤਹਿਤ ਕੁਝ ਮਿਲਿਆ ਇਹੋ ਜਿਹਾ ਜੀ?
ਫਿਲਹਾਲ ਤੇ ਆਪਰੇਸ਼ਨ ਚੱਲ ਰਿਹਾ ਜੀ। ਕੁਝ ਬੰਦੇ ਜਿਹੜੇ ਅਸੀਂ ਰਾਉਂਡ ਅਪ ਜਿਹੜੇ ਕੀਤੇ ਆ, ਜਿਹੜੇ ਕੋਈ ਬਾਹਰ ਤੋਂ ਆਏ ਸੀ ਔਰ ਆਪਣਾ ਫਿਲਹਾਲ ਪ੍ਰੋਪਰ ਐਡਰੈਸ ਨਹੀਂ ਦੱਸ ਰਹੇ, ਉਹਨਾਂ ਨੂੰ ਆਪਾਂ ਰਾਉਂਡ ਅਪ ਕਰਕੇ ਉਹਨਾਂ ਦਾ ਅਧਿਕਾਰ ਆਧਾਰ ਕਾਰਡ ਵਗੈਰਾ ਚੈੱਕ ਕਰਾਂਗੇ।
ਹੂੰ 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 ਜੀ
ਇਸ ਤੋਂ ਇਲਾਵਾ ਆਪਾਂ ਪਾਇਸ ਜਾਂ ਟੈਕਨੀਕਲੀ ਇਹਨਾਂ ਨੂੰ ਸਾਰਿਆਂ ਨੂੰ ਚੈੱਕ ਕਰ ਰਹੇ ਹਾਂ ਕਿ ਇਹਨਾਂ ਤੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਪੁਰਾਣਾ ਹੈ ਜੀ।
ਜੀ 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 ਹੂੰ ਹੂੰ ਜੀ। ਸਰ, ਇੱਥੇ ਤੋਂ ਹੁਣ ਫਿਲਹਾਲ ਦੇ ਲਈ ਆਪਾਂ ਮਤਲਬ ਕਿੰਨੇ ਮੁਲਾਜ਼ਮ, ਤੁਸੀਂ ਤੁਹਾਡੇ ਨਾਲ ਕਿੰਨੇ ਅਧਿਕਾਰੀ ਮੌਜੂਦ ਨੇ ਇਸ ਸਮੇਂ, ਕਿੰਨੇ ਕੁ ਲੋਕ ਆਏ ਨੇ ਜੀ?
ਇਸ ਵੇਲੇ ਜੀ ਛੇ ਸੱਤ ਟੀਮਾਂ ਦੇ ਵਿੱਚ ਕੋਈ ਕਰੀਬ ਤੀਹ ਕੁ ਮੁਲਾਜ਼ਮ ਹੈ, ਜਿਹੜੇ ਅਲੱਗ-ਅਲੱਗ ਜਿਹੜੇ ਆ, ਉਹ ਪਹਿਲਾਂ ਹੀ ਉਹਨਾਂ ਨੂੰ ਮੈਂਸ਼ਨ ਕਰਤਾ ਗਿਆ ਸੀ ਕਿ ਜਿਹੜੀ ਆਹ ਘਰ ਤੁਸੀਂ ਦੇਖਣੇ ਆ, ਆਹ ਘਰ ਤੁਸੀਂ ਦੇਖਣੇ ਆ, ਤੇ ਉਸੇ ਤਰੀਕੇ ਨਾਲ ਹੀ ਜਿੱਦਾਂ ਆਪਾਂ ਪਲਾਨ ਕੀਤਾ ਹੋਇਆ ਦੇਖ ਰਹੇ ਹਾਂ।
ਹੂੰ ਹੂੰ ਜੀ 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 sir, thank you, thank you so much. So ਦੇਖ ਸਕਦੇ ਹੋ ਜੀ, ਸੋ ਤਸਵੀਰਾਂ ਇਹ ਫਗਵਾੜਾ ਦੇ ਪਹਿਚਾਨ ਨਗਰ ਤੋਂ, ਜਿੱਥੇ ਕਿ ਅ, ਪੁਲਿਸ ਵੱਲੋਂ ਆਪਰੇਸ਼ਨ ਚਲਾਇਆ ਗਿਆ, ਚੈਕਿੰਗ ਕੀਤੀ ਗਈ। ਬਹੁਤ ਅ, ਕੁਝ ਇਹੋ ਜਿਹੇ ਸ਼ਖਸ ਸੀਗੇ ਜਿਨ੍ਹਾਂ ਨੂੰ ਸ਼ੱਕ ਲੱਗਿਆ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਨੂੰ ਜੋ ਵੀ ਅੱਗੇ ਕਾਰਵਾਈ ਬਣਦੀ ਹੈ ਪ੍ਰਸ਼ਾਸਨ ਆਪਣੀ ਕਰੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਆਪਰੇਸ਼ਨ ਪ੍ਰਹਾਰ। ਤੇ ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿੱਥੇ ਕਿ ਪੰਜਾਬ ਨੂੰ ਨਸ਼ਾ ਮੁਕਤ, ਪੰਜਾਬ ਨੂੰ ਗੈਂਗਸਟਰ ਮੁਕਤ ਕਰਨ ਦੇ ਲਈ ਇਹ ਪ੍ਰਸ਼ਾਸਨ ਦਾ ਵੱਡਾ ਕਦਮ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਫਗਵਾੜਾ ਦੇ ਵਿੱਚ ਇਹ ਤਸਵੀਰਾਂ ਜਿਹੜੀ ਚੱਲ ਰਹੀਆਂ ਨੇ। ਇਹ ਦੇਖ ਸਕਦੇ ਹੋ ਕਿ ਅਧਿਕਾਰੀ ਸਾਰੇ ਮੌਜੂਦ ਨੇ, ਗੱਡੀਆਂ ਵਿੱਚ ਆਈਆਂ ਨੇ ਤੇ ਅ, ਤਕਰੀਬਨ ਵੀਹ ਤੋਂ ਪੱਚੀ ਜਾਂ ਕਹਿ ਲਓ ਕਿ ਜ਼ਿਆਦਾ ਹੀ ਜਿਹੜੇ ਮੁਲਾਜ਼ਮ ਸੀਗੇ। ਸਭ ਤੁਸੀਂ ਦੱਸ ਸਕਦੇ ਹੋ, ਜਾਣਕਾਰੀ ਦੇ ਸਕਦੇ ਹੋ ਕਿ ਅੱਜ ਜਿਹੜਾ ਆਪਰੇਸ਼ਨ ਪ੍ਰਹਾਰ ਤੁਹਾਡੇ ਵੱਲੋਂ ਕੀਤਾ ਗਿਆ, ਚੈਕਿੰਗ ਤੁਸੀਂ ਕਰਦੇ ਰਹੇ ਹੋ ਜੀ, ਕੀ ਕੁਝ ਮਿਲਿਆ ਜਾਂ ਇਹਦਾ ਅੱਗੇ ਹੋਰ ਸਿੱਟਾ ਦੇਖਣ ਨੂੰ ਕੀ ਮਿਲੂਗਾ?
ਗੱਲ ਜੀ, ਪੰਜਾਬ ਸਰਕਾਰ ਦੀਆਂ ਦੋ ਹਦਾਇਤਾਂ ਮੁਤਾਬਕ ਇਹ ਆਪਰੇਸ਼ਨ ਚੱਲ ਰਿਹਾ।
ਹੂੰ ਜੀ
ਜੋ ਸ਼ੱਕੀ ਬੰਦੇ ਆ, ਉਹਨਾਂ ਨੂੰ ਰੋਮ ਕਰਕੇ ਇਹਦੀ ਪੁੱਛ ਕੀਤੀ ਜਾਊਗੀ।
ਹੂੰ ਹੂੰ
ਜੋ ਵਹੀਕਲਾਂ ਦੇ ਮਤਲਬ ਕਾਗਜ਼ ਨਹੀਂਗੇ, ਉਹ ਇੰਪਾਊਂਡ ਕੀਤੇ ਜਾਣਗੇ।
ਜੀ ਹੂੰ
ਚੰਗੀ ਬਰੀਕੀ ਪੁੱਛ ਕੀਤੀ ਹੈ, ਜੋ ਕੋਈ ਬਰਾਮਦ ਹੋ ਗਈ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੀ, ਇਹ ਅੱਜ ਕੋਈ ਬਰਾਮਦਗੀ ਹੋਈ ਜੀ ਤੁਹਾਡੀ ਚੈਕਿੰਗ ਦੌਰਾਨ, ਕੁਝ ਮਿਲਿਆ ਜੀ?
ਅਸੀਂ ਚੈੱਕ ਕਰ ਰਹੇ ਹਾਂ ਜੀ, ਉਹਦੀ ਰਿਪੋਰਟ ਬਾਅਦ ਵਿੱਚ ਤੁਹਾਨੂੰ ਦੱਸਾਂਗੇ।
ਹੂੰ ਹੂੰ ਠੀਕ ਹੈ ਜੀ ਜੀ ਠੀਕ ਹੈ sir, thank you, thank you so much.
ਇਹ ਚੈੱਕ ਚੱਲ ਰਹੀ ਆ।
So ਦੇਖ ਸਕਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖ ਸਕਦੇ ਹੋ ਜਿੱਥੇ ਕਿ ਫਗਵਾੜਾ ਪ੍ਰਸ਼ਾਸਨ ਦੇ ਵੱਲੋਂ ਵੱਡਾ ਕਦਮ ਅਹ, ਤਾਂ ਕਿ ਫਗਵਾੜਾ ਨੂੰ ਨਸ਼ਾ ਮੁਕਤ, ਗੈਂਗਸਟਰ ਮੁਕਤ ਕੀਤਾ ਜਾਵੇ। ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਡੀਜੀਪੀ ਪੰਜਾਬ ਗੌਰਵ ਯਾਦਵ ਉਹਨਾਂ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਇਹ ਮੁਹਿੰਮ ਚੱਲ ਰਹੀ ਸੀਗੀ। ਆਪਰੇਸ਼ਨ ਪ੍ਰਹਾਰ ਪਹਿਲਾਂ ਚੱਲਿਆ, ਦੂਸਰਾ ਪੜਾਅ ਚੱਲ ਰਿਹਾ। ਦੂਸਰੇ ਪੜਾਅ ਦੇ ਤਹਿਤ ਇਸ ਸਮੇਂ ਫਗਵਾੜਾ ਦੇ ਅਸੀਂ ਪਹਿਚਾਨ ਨਗਰ ਪਹੁੰਚੇ ਸੀਗੇ, ਜਿੱਥੇ ਕਿ ਪੁਲਿਸ ਦੀ ਟੀਮਾਂ ਪਹੁੰਚੀਆਂ ਨੇ, ਚੈਕਿੰਗ ਹੋ ਰਹੀ ਹੈ ਤੇ ਜਿਹੜੇ ਸ਼ੱਕੀ ਲੋਕ ਨੇ ਉਹਨਾਂ ਨੂੰ ਵੀ ਦੇਖਿਆ ਜਾ ਰਿਹਾ ਹੈ। ਉਹ ਕਹਿੰਦੇ ਕਿ ਰਾਉਂਡ ਅਪ ਕਰਕੇ ਉਹਨਾਂ ਦੀ ਗੱਲ ਦੇਖਾਂਗੇ, ਚੈਕਿੰਗ ਕਰਾਂਗੇ, ਜਾਂਚ ਕਰਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।